ਹੈਲੋ, ਤੇ ਕੀ ਹਾਲ ਚਾਲ ਸਾਰੇ ਬਾਈਆਂ ਦਾ? ਅੱਜ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਕਿ Holland 3630 ਦਾ ਜਿਹੜਾ air cleendar ਹੁੰਦਾ ਆ, ਇਹਨੂੰ ਅੰਦਰ ਕਿੱਦਾਂ ਕਰੀਦਾ ਹੈਗਾ। ਲਓ ਪਹਿਲਾਂ ਸ਼ੂ ਖੋਲ੍ਹਦੇ ਹਾਂ ਜੀ। ਖੋਲ੍ਹ ਦੇ। ਆਹ ਲਾਈਂ। ਛੋੜ। ਜਾਲੀ ਖੋਲ੍ਹ। ਤੇ ਸਭ ਤੋਂ ਪਹਿਲਾਂ ਜੀ ਆਹ ਨਟ ਢਿੱਲਾ ਕਰਨਾ ਜੀ, ਆਹ ਵਾਲਾ। ਕਰ ਢਿੱਲਾ। ਤੇ ਮਿੱਤਰੋ, ਆਹ ਨਟ ਢਿੱਲਾ ਕਰਕੇ ਇਹ ਥੱਲੇ ਨੂੰ ਹੋ ਜਾਊਗਾ। ਪਹਿਲਾਂ ਨਟ ਢਿੱਲਾ ਕਰ ਲਈਏ। ਮਿੱਤਰੋ, ਪਹਿਲਾਂ ਆਹ ਖੋਲ੍ਹਣਾ ਪੈਣਾ ਜੀ। ਬਾਈ, ਇਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ ਇਹਦਾ ਥੱਲਿਓਂ। ਜੇ ਤੁਹਾਡੀ ਮਰਜ਼ੀ ਹੈ, ਇੱਕ ਕੱਪ ਜਿਹਾ ਆਉਂਦਾ ਜੀ, ਉਹ ਲਾਉਣਾ ਤੁਸੀਂ ਲਾ ਸਕਦੇ ਆ। ਤੁਹਾਨੂੰ ਹੁਣ ਸ਼ੂ ਰੱਖ ਕੇ ਦਿਖਾਵਾਂਗੇ। ਚੱਕੀ। ਲਓ ਜੀ ਮਿੱਤਰੋ, ਲੱਗਦਾ ਐਨ ਕਲੀਨ ਕਲੀਨ ਜਿਹਾ। ਇੱਧਰ ਟਰੈਕਟਰ ਦੀ ਲੁੱਕ ਵੀ ਬਹੁਤ ਸੋਹਣੀ ਆ ਰਹੀ ਹੈ। ਦੇਖੋ ਜੀ, ਕਿੰਨੀ ਖਰੀ ਲੁੱਕ ਆ ਰਹੀ ਹੈ। ਤੇ ਮਿੱਤਰੋ, ਸਾਨੂੰ ਹੋਰ ਕੁਛ ਇੰਨਾ ਕਰਨ ਦੀ ਲੋੜ ਨਹੀਂ ਪੈਂਦੀ ਜੀ। ਖੋਲ੍ਹੀਂ। ਬਸ ਦੋ ਨਟ ਆ, ਇੱਕ ਨਟ ਆ ਢਿੱਲਾ ਕਰਕੇ ਇਹਨੂੰ ਥੱਲੇ ਨੂੰ ਘੁਮਾ ਦਿਓ ਬਸ। ਜੇ ਮਿੱਤਰੋ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੰਸਟਾਗ੍ਰਾਮ ਆਈਡੀ ਨੂੰ ਫੋਲੋ ਕਰ ਲਿਓ।